ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਆਪਾਂ ਤੂਰ ਡੇਅਰੀ ਫਾਰਮ ਚੋਂ ਬਣਾ ਰਹੇ ਹਾਂ, ਜੋ ਤਾਜ਼ੀਆਂ ਸੂਈਆਂ ਗਾਵਾਂ ਲੈ ਕੇ ਆਏ ਆ ਵੀਰ ਕੋਲੋਂ। ਚਾਰ ਨੇ, ਉਹ ਵੀ ਤਾਜ਼ੀਆਂ ਸੂਈਆਂ ਨੇ। ਆਜੋ ਪੁੱਛਦੇ ਹਾਂ ਬਾਈ ਤੋਂ ਡਿਟੇਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਪਹਿਲਾਂ ਤਾਂ ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਂ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਠੀਕ ਹੈ ਜੀ, ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਮੋਬਾਈਲ ਨੰਬਰ 94640 28356 ਜੀ।
ਨੇੜੇ ਕਿਹੜਾ ਪਿੰਡ ਰਹਿ ਜਾਂਦਾ ਜੀ ਆਪਣੇ?
ਨੇੜੇ ਹੀ ਜਲਾਲਾਬਾਦ, ਲੋਹਗੜ੍ਹ, ਇੰਦਗੜ੍ਹ, ਦਾਤਾ, ਵਹਿਣੀਵਾਲ।
ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਲੈ ਕੇ ਆਏ ਹਾਂ ਜੀ, ਹੈਂ?
ਚਾਰ ਹੈ ਜੀ, ਤਾਜ਼ੀਆਂ ਸੂਈਆਂ।
ਠੀਕ ਹੈ ਜੀ, ਆ ਜਾਓ ਜੀ। ਚੱਲ ਪਹਿਲੇ ਨੰਬਰ ਤੇ ਜਿਹੜੀ ਬੈੜ ਦੇਖ ਰਹੇ ਹਾਂ ਜਰਸੀ, ਕਿਹੜਾ ਸੂਆ ਸੂਈ ਹੈ ਜੀ ਇਹ?
ਇਹ ਪਲੂਣ ਵੱਛੀ ਸੂਈ ਹੈ ਜੀ।
ਠੀਕ ਹੈ ਜੀ, ਕਦੋਂ ਸੂਈ ਹੈ ਜੀ?
ਇਹ ਹੋ ਗਏ ਤੀਜਾ ਚੌਥਾ ਦਿਨ ਆ ਜੀ।
ਠੀਕ ਹੈ ਜੀ, ਬੱਚਾ ਕੀ ਦਿੱਤਾ ਜੀ?
ਬੱਚਾ ਜੀ, ਬੱਚਾ।
ਬੱਚਾ ਵੱਛਾ ਹੈ।
ਹਾਂਜੀ।
ਠੀਕ ਹੈ ਜੀ, ਕਿੰਨਾ ਕੁ ਬੋਲਾ ਤਿਆਰ ਆ ਜੀ?
ਇਹ ਥੱਲੇ ਹੋਊਗਾ 7-8 ਕਿਲੋ ਜੀ।
ਠੀਕ ਹੈ ਜੀ, 7-8 ਕਿਲੋ ਮਤਲਬ ਬੋਲਾ ਤਿਆਰ ਆ।
ਹਾਂਜੀ, ਤਿਆਰ ਹੈ ਜੀ।
ਠੀਕ ਹੈ ਜੀ, ਖੋਲ ਲਓ ਜੀ, ਤੋਰ ਕੇ ਦਿਖਾ ਦਿਓ। ਬਾਕੀ ਥਣ ਹਵਾਨਾ ਬਹੁਤ ਚੰਗਾ ਜੀ, ਹੈਨਾ?
ਹਾਂਜੀ ਹਾਂਜੀ।
ਚਾਰੇ ਥਣ ਪੂਰੇ ਗੈਪ।
ਬਾਕੀ ਠੰਡੀ ਸੀ ਨਾ ਵੀਰੇ, ਉਵੇਂ ਨਹੀਂ ਕੋਈ।
ਠੀਕ ਹੈ ਜੀ। ਬਾਈ ਕਹਿੰਦਾ ਸਹੀ ਗੱਲ ਆ ਬਾਈ, ਬਾਕੀ ਧਾਰ ਬਹੁਤ ਚੰਗੀ ਹੋਊ, ਪੋਲੀ ਬਹੁਤ ਹੋਊ, ਹਨਾ?
ਹਾਂ, ਪੋਲੀ ਧਾਰ ਆ। ਹਾਂਜੀ ਹਾਂਜੀ।
ਠੀਕ ਆ ਬਾਈ, ਮੋੜ ਲਓ ਬਾਈ, ਕੋਈ ਗੱਲ ਨਹੀਂ। ਕੀ ਮੁੱਲ ਰਹੂ ਬਾਈ ਜਾਇਜ਼ ਜ਼ਿਆਦਾ?
ਵੀ ਆਪਾਂ ਲੈਣ ਦੇਣ ਵਾਲੇ ਮੁੱਲ ਕਰਨਾ ਵਾ ਤੇ ਭੈਣ ਭਰਾਵਾਂ ਨੂੰ ਇਹੀ ਇਹ ਬੇਨਤੀ ਆ ਵੀ ਐਵੇਂ ਭਕਾਈ ਨਾ ਕਰਨ ਲੱਗਣੀ। ਇਹ 35,000 ਦੀ ਆਪਾਂ ਦੇਣੀ ਹੈ ਜੀ।
ਸਹੀ ਗੱਲ ਆ। ਠੀਕ ਆ ਬਾਈ, ਬਾਈ ਕਹਿੰਦਾ 35,000 ਦੀ ਆਪਾਂ ਬੈੜ ਦੇਣੀ ਆ। ਕਿੰਨਾ ਕੁ ਦੁੱਧ ਕਰ ਦੂ ਜੀ ਐਸਟੀਮੇਟ?
ਵੀਰੇ 12-13 ਕਿਲੋ ਦੇ ਦੂਗੀ, ਬਾਹਲਾ ਨਹੀਂ ਆਪਾਂ ਕਹਿੰਦੇ।
ਠੀਕ ਆ।
ਹਾਂ, ਜਿੱਦਾਂ ਕਿ ਵੈਦਾ ਜਾਤ ਕੁਆਲਿਟੀ ਪੂਰੀ ਆ, ਟੋਆ ਟਾਵਾ ਪੂਰਾ ਹੈ ਨਾ।
ਜਾਤ ਕੁਆਲਿਟੀ ਫੇਸ ਫੂਸ, ਸਹੀ ਗੱਲ ਆ, ਫੇਸ ਫੂਸ ਬਹੁਤ ਚੰਗਾ, ਬਾਕੀ ਜਾਤ ਕੁਆਲਿਟੀ ਵੀ ਚੰਗੀ ਆ।
ਹਾਂ, ਬਾਕੀ ਠੰਡੀ ਸੀ ਦਾ ਕੋਈ ਉਹੋ ਜੀ ਗੱਲ ਨਹੀਂ ਐ, ਜਿਵੇਂ ਮਰਜੀ ਵਾਸਤਾ ਹੀ ਨਹੀਂ ਯਾਰ।
ਆ ਦੇਖ ਲਓ ਬਾਈ, ਹੱਥ ਲਾ ਕੇ ਦਿਖਾ ਦਿੰਦਾ। ਸਹੀ ਗੱਲ ਆ ਬਾਈ, ਹਾਂ।
ਹਾਂ, ਜਿਵੇਂ ਮਰਜੀ ਦਾ ਕੋਈ ਗੱਲ ਨਹੀਂ ਐ।
ਠੰਡੀ ਸੀਲ ਪੂਰੀ ਆ, ਕੋਈ ਵਾਸਤਾ ਨਹੀਂ।
ਹਾਂ,
ਬਾਕੀ ਬਾਈ ਕਹਿੰਦਾ ਪੋਲੀ ਚੰਗੀ ਆ ਗਈ। ਅੱਗੇ ਬਾਈ 2 ਨੰਬਰ।
ਇਹ ਵੀਰੇ ਰਾਤ ਸੂਈ ਆ,
ਠੀਕ ਆ ਬਾਈ, ਇਹ ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂਈ ਆ, ਮਗਰ ਵੱਛੀ ਬਹੁਤ ਕੁਆਲਿਟੀ ਦੀ ਆ।
ਠੀਕ ਆ, ਸਹੀ ਗੱਲ ਆ ਬਾਈ, ਬੱਸੀ ਬਹੁਤ ਕੁਆਲਿਟੀ ਦੀ ਆ, ਹਨਾ?
ਹਾਂਜੀ ਹਾਂਜੀ, ਚੰਗਾ ਠੀਕ ਆ, ਉਹ ਦੱਸਦੇ ਹੀ ਭਰਾਇਆ ਵੀ ਆਪਾਂ ਨੂੰ ਨਹੀਂ ਪਤਾ ਵੀ ਕਿਹੜਾ ਭਰਾਇਆ ਬਾਈ।
ਚੰਗੇ ਟੀਕੇ ਦੀ ਆ। ਠੀਕ ਆ ਬਾਈ, ਬਾਕੀ ਆਪ ਤਾਂ ਹਜੇ ਕ੍ਰੋਸ ਚ ਆ, ਹਨਾ ਮਾਂ?
ਹਾਂਜੀ ਹਾਂਜੀ ਹਾਂਜੀ,
ਹਾਂ, ਠੰਡੀ ਸੀਲ ਪੂਰੀ ਆ ਬਾਈ,
ਪੂਰੀ ਵੀਰੇ, ਜਿਵੇਂ ਮਰਜੀ, ਕੋਈ ਵਾਸਤਾ ਹੀ ਨਹੀਂ ਯਾਰ, ਕੋਈ ਗੱਲ ਹੀ ਨਹੀਂ।
ਚੈੱਕ ਕਰ ਲਓ।
ਲੈ ਕੋਈ ਥਾਂ ਥੂਣ ਬਹੁਤ ਵਧੀਆ
ਸਹੀ ਗੱਲ ਆ। ਬਾਕੀ ਆਰਡਰ ਆਰਡਰ ਇਹਦਾ ਵੀ ਬਹੁਤ ਕਮਾਲ ਦਾ। ਕਿੰਨਾ ਕੁ ਬੋਲਾ ਕੱਢਿਆ ਬਾਈ?
ਵੀਰੇ, 3 ਕਿਲੋ ਕੱਢਿਆ ਆਪਾਂ
ਠੀਕ ਆ, ਬਾਈ ਕਹਿੰਦਾ 3 ਕਿਲੋ ਬੋਲਾ ਕੱਢਿਆ ਹੈਗਾ। ਬਾਕੀ ਠੰਡੀ ਸੀਲ ਬਾਈ ਨੇ ਆਪਾਂ ਨੂੰ ਦਿਖਾਈ ਦਿੱਤੀ ਪੂਰੀ ਆ। ਬਾਕੀ ਆਰਡਰ ਨੇੜੇ ਤੋਂ ਚੱਕਰ ਬਾਅਦ ਨੇ, ਆਰਡਰ ਬਹੁਤ ਚੰਗਾ ਗਾ। ਖੋਲ ਲਓ ਬਾਈ, ਤੋਰ ਕੇ ਦਿਖਾ ਦਿਓ। ਕਿੰਨਾ ਕੁ ਦੁੱਧ ਪਾ ਦੂ ਬਾਈ?
ਵੀਰੇ। ਉਹਨਾਂ ਨੇ ਦੱਸਿਆ 16-17 ਕਿਲੋ ਚੋਇਆ ਵਾ ਪਹਿਲੇ ਸੂਏ, ਤੇ ਬਾਹਲਾ ਨਹੀਂ ਤਾਂ ਇੰਨਾ ਤਾਂ ਚੋਣਾ ਹੀ ਚਾਹੀਦਾ, ਹੋ ਸਕਦਾ 20 ਕਿਲੋ ਵੀ ਚੋਆ ਜਾਵੇ, ਠੰਡਾ ਵਾ ਆ ਗਈਗਾ ਮੌਸਮ।
ਠੀਕ ਆ। ਹਾਂ, ਮੌਸਮ ਚੰਗਾ ਆ ਰਿਹਾ ਮੂਹਰੇ।
ਹਾਂਜੀ ਹਾਂਜੀ,
ਬਾਕੀ ਗਰਮੀ ਗੁਰਮੀ ਦੇ ਮੂਹਰੇ ਗਰਮੀ 'ਚ ਵੀ ਨਹੀਂ ਮੰਨਦੀਆਂ ਇਹ ਤਾਂ, ਮੱਝਾਂ ਕੁ ਹੁੰਦਾ।
ਹਾਂ, ਬਾਕੀ ਨਾ ਦੁੱਧ ਵੀ ਮੱਝਾਂ ਵਾਂਗੂ ਹੀ ਹੁੰਦਾ।
ਹਾਂ, ਇਹਦਾ ਮੁੱਲ ਬਾਈ ਕੀ ਰਹੂਗਾ ਦੇਣ ਲੈਣਾ?
ਹਾਂਜੀ, ਇਹ 55,000 ਦੀ ਆਪਾਂ ਦੇਣੀ ਆ ਬਈ।
ਠੀਕ ਆ ਬਾਈ, ਬਾਈ ਕਹਿੰਦਾ 55,000 ਦੀ ਦੇਣੀ ਆ।
ਹਾਂ,
ਬਾਕੀ ਮੈਂ
ਉਹ ਤੇ 100 ਰੁਪਈਆ ਹੀ ਛੋੜ ਹੋਣੀ ਆ, ਮੁੱਲ ਭਲਾ 65 ਕਰਾ ਲਓ, 60 ਕਰਾ ਲਓ।
ਠੀਕ ਆ ਬਾਈ, ਬਾਕੀ ਸਹੀ ਗੱਲ ਆ ਬਾਈ।
ਹਾਂਜੀ,
ਬਾਕੀ ਸਹੀ ਗੱਲ ਆ ਬਾਈ ਦੀ। ਬਾਈ ਕਹਿੰਦਾ ਦੁੱਧ ਵੀ ਚੰਗਾ ਪਿਆ ਦੂਗੇ, ਇਹ ਨਹੀਂ ਪਤਾ 20 ਲੀਟਰ।
ਉਵੇਂ ਠੰਡੀ ਸੀ ਦਾ ਕੋਈ ਗੱਲ ਨਹੀਂ ਯਾਰ, ਜਿਵੇਂ ਮਰਜ਼ੀ।
ਠੰਡੀ ਸੀ ਹਾਂ, ਮੇਨ ਗੱਲ ਤਾਂ ਠੰਡੀ ਸੀ।
ਆਪਾਂ ਧਾਰਾਂ ਮਾਰਦੇ ਨਹੀਂਗੇ ਤਾਂ ਥੱਲੇ ਦੁੱਧ ਦਾ ਥੋੜਾ ਜਿਹਾ ਬੰਦੇ ਇਤਰਾਜ਼ ਕਰਦੇ ਆ।
ਠੀਕ ਆ ਬਾਈ, ਸਹੀ ਗੱਲ ਆ ਬਾਈ ਦੀ, ਸਹੀ ਗੱਲ ਆ ਬਾਈ।
ਹੁਣ ਗੋਹੇ ਗਾਹੇ ਵਾਲਾ ਹੁੰਦਾ ਕਿ ਨਾ ਥਾਂ। ਹਾਂਜੀ।
ਬਾਈ ਕਹਿੰਦਾ ਵੀ ਇਤਰਾਜ਼ ਕਰਦੇ। ਬੱਚਾ ਇਹਨੇ ਬੱਸਾ ਦਿੱਤਾ ਹਨਾ ਬਾਈ?
ਨਹੀਂ, ਵੱਛੀ ਹੈ ਜੀ, ਵੱਛੀ ਬਹੁਤ ਕੁਆਲਿਟੀ ਦੀ ਵੱਛੀ ਹੈ।
ਠੀਕ ਆ, ਹਾਂ ਬਾਈ, ਹਾਂ ਬੱਸੀ ਬਹੁਤ ਕੁਆਲਿਟੀ ਦੀ ਆ।
ਹਾਂਜੀ।
ਅੱਗੇ ਬਾਈ 3 ਨੰਬਰ।
ਇਹ ਦੂਜਾ ਸੂਆ ਸੂਈ ਹੈ ਜੀ।
ਠੀਕ ਆ।
ਅੱਜ ਇਹਨੂੰ ਹੈਗਾ ਪੰਜਵਾਂ ਦਿਨ।
ਠੀਕ ਆ, ਕਿੰਨਾ ਕੁ ਦੁੱਧ ਤਿਆਰ ਆ?
14 ਕਿਲੋ ਬੌਲਾ ਮੰਨ ਲਓ ਵੀ ਤਿਆਰ ਆ, ਤੇ ਆਪਾਂ 12 ਕਿਲੋ ਦੀ ਗਾਰੰਟੀ ਦੇਵਾਂਗੇ ਜੀ।
ਠੀਕ ਆ। ਠੀਕ ਆ, ਬਾਈ ਕਹਿੰਦਾ 14 ਕਿਲੋ ਤਿਆਰ ਆ, ਬਾਕੀ ਆਪਾਂ 12 ਕਿਲੋ ਦੀ ਗਾਰੰਟੀ ਦੇ ਦਿਆਂਗੇ।
ਪਣਾ ਚਾਰ ਟਾਈਮ ਚੋਵੇ, ਪੰਜ ਟਾਈਮ ਚੋਵੇ ਯਾਰ, ਤਸੱਲੀ ਕਰੇ ਅਗਲੇ।
ਠੀਕ ਆ, ਬਾਈ ਕਹਿੰਦਾ ਬਾਕੀ 4 ਟਾਈਮ ਚੋਲੇ, 2 ਟਾਈਮ ਚੋਲੇ, ਉਹ ਅਗਲੇ ਦੀ ਮਰਜ਼ੀ ਆ। ਬਾਕੀ ਅੱਡਰ ਉੱਡਰ ਇਹਦਾ ਵੀ ਬਹੁਤ ਕਮਾਲ ਦਾ ਹਨਾ।
ਪੂਰੀ ਕੁਆਲਿਟੀ ਵਾਲੀ ਵੀਰੇ, ਆਪਾਂ ਮਾੜਾ ਪਸ਼ੂ ਲੈਂਦੇ ਨਹੀਂ ਖਾਂਦਾ।
ਹਾਂ ਬਾਈ, ਬਾਕੀ ਸਮੀ ਪਲੀ ਬਹੁਤ ਆਏ ਨਹੀਂ, ਲਿੱਸੀ ਲੁੱਸੀ ਨਹੀਂ ਹਨਾ।
ਹਾਂਜੀ ਹਾਂਜੀ, ਪੂਰੀ ਜਾਤ ਬਰੀਡ ਦੀ ਹੈ ਵੀਰੇ, ਇਹ ਨਹੀਂ ਕੋਈ।
ਜਾਤ ਬਰੀਡ ਫੁੱਲ ਆ, ਛੋਟਾ ਛੋਟਾ ਕਰਨਾ ਹਨਾ।
ਹਾਂ ਹਾਂਜੀ।
ਸਹੀ ਗੱਲ ਆ ਬਾਈ। ਬਾਕੀ ਠੰਡੀ ਸੀਲ ਪੂਰੀ ਆ ਇਹ।
ਮੈਂ ਕਹਿੰਦਾ ਵੀਰੇ ਗੱਲ ਹੀ ਕੋਈ ਨਹੀਂ।
ਠੀਕ ਆ, ਬੱਚਾ ਇਹਨੇ ਬੱਸਾ ਦਿੱਤਾ ਹਨਾ।
ਇਹਦਾ ਬੱਚਾ ਆ ਗਿਆ ਜੀ।
ਠੀਕ ਆ ਬਾਈ,
ਉਵੇਂ ਨਹੀਂ ਆਪਾਂ ਗਰਮ ਪਸ਼ੂ ਲਿਆਉਂਦੇ ਨਹੀਂ ਵੀਰੇ, ਪੀੜੀ ਢਾਹ ਕੇ ਚਵਾਵਾਂਗੇ, ਕੋਈ ਇਹੋ ਜਿਹੀ ਗੱਲ ਨਹੀਂ। ਲੈ ਕੋਈ ਗੱਲ ਹੀ ਨਹੀਂ ਯਾਰ।
ਨਹੀਂ ਸਹੀ ਗੱਲ ਆ ਬਾਈ, ਅੱਡਰ ਬਹੁਤ ਕਮਾਲ ਦਾ, ਚਾਰੇ ਥਣ ਹਨਾ, ਪੂਰੇ ਨਿਖੜਵੇਂ ਥਣ, ਬਾਕੀ ਠੰਡੀ ਸੀਲ ਆ।
ਹਾਂ,
ਇਹਦਾ ਮੁੱਲ ਬਾਈ ਕੀ ਆ ਦੇਣ ਲੈਣਾ?
ਇਹ ਵੀਰੇ ਮੰਗਣ ਨੂੰ 65 ਮੰਗ ਲਾ, 60 ਮੰਗ ਲਾ, ਆਪਾਂ 57,000 ਦੀ ਦੇਣੀ ਬੱਚੀ।
ਠੀਕ ਆ। ਠੀਕ ਆ, ਬਾਈ ਕਹਿੰਦਾ ਮੰਗਣ ਨੂੰ ਜਿੰਨੇ ਮਰਜ਼ੀ ਮੰਗ ਲਓ, ਆਪਾਂ 57,000 ਦੀ ਵੈੜ ਬਾਈ ਕਹਿੰਦਾ ਦੇਣੀ ਆ। ਅੱਗੇ ਬਾਈ ਲਾਸਟ 4 ਨੰਬਰ, ਇਹ ਕਿਹੜਾ ਸੂਆ ਸੂਈ ਆ?
ਪਲੂਣ ਵੱਛੀ ਆ ਵੀਰੇ, ਮੂੰਹੋਂ ਚਾਰ ਦੰਦ ਆ।
ਠੀਕ ਆ, ਬਾਈ ਕਹਿੰਦਾ
ਚੌਥਾ ਦਿਨ ਅੱਜ ਇਹਨੂੰ, ਪੰਜਵਾਂ ਦਿਨ ਆ ਇਹਨੂੰ ਵੀ।
ਠੀਕ ਆ। ਬੱਚਾ ਕੀ ਦਿੱਤਾ ਇਹਨੇ ਬਾਈ?
ਵੱਛਾ ਜੀ ਆ ਗਿਆ।
ਠੀਕ ਆ, ਬੱਚਾ ਬੱਚਾ ਦਿੱਤਾ ਗਾ।
ਹਾਂਜੀ,
ਬਾਕੀ ਬੋਦੀ ਬਾਦੀ ਬਹੁਤ ਕਮਾਲ ਦੀ ਆ ਹਨਾ।
ਪੂਰੀ ਕੁਆਲਿਟੀ ਦੀ ਵੱਛੀ ਹੈ, ਮੂੰਹੋਂ ਚਾਰ ਦੰਦ ਆ, ਇਹ ਕੋਈ ਕਹਿਣ ਵਾਲੀ ਗੱਲ ਨਹੀਂ ਵੀਰੇ, ਰੀਜਨਲ ਚਾਰ ਦੰਦ ਆ।
ਠੀਕ ਆ ਬਾਈ, ਬਾਕੀ ਆਪਾਂ ਚੈੱਕ ਕਰਾ ਦਿੰਨੇ ਆ ਦੰਦ ਮੂੰਹੋਂ ਚਾਰ ਦੰਦ ਆ।
ਲਓ
ਸਹੀ ਗੱਲ ਆ ਬਾਈ, ਹਾਂ ਚਾਰ ਦੰਦ ਆ।
ਉਹ ਛੱਡਦੀ ਹੈ ਦੂਜੇ ਗਾਂ ਛਿੱਗ ਵਾਲੇ।
ਹਾਂ, ਕਿੰਨਾ ਕੁ ਬੋਲਾ ਕੱਢਿਆ ਬਾਈ ਇਹਦਾ?
ਇਹਦੇ ਥੱਲੇ ਹੋਊਗਾ ਵੀਰੇ 14 ਕਿਲੋ ਹੀ ਇਹਦੇ ਕੋਲ ਮੰਨ ਕੇ ਚਲੋ, ਆਪਾਂ 12 ਦੀ ਗਾਰੰਟੀ ਦੇਵਾਂਗੇ।
ਠੀਕ ਆ। ਠੀਕ ਆ, ਬਾਈ ਕਹਿੰਦਾ 14 ਇਹਦੇ ਥੱਲੇ ਮੰਨ ਕੇ ਚੱਲੋ।
14 ਤੋਂ ਪਲੱਸ ਹੀ ਹੋਊਗਾ, ਘੱਟ ਨਹੀਂਗਾ।
ਠੀਕ ਆ ਬਾਈ, ਬਾਕੀ ਬਾਈ ਕਹਿੰਦਾ ਆਪਾਂ 12 ਲੀਟਰ ਚਵਾ ਦਿਆਂਗੇ।
ਹਾਂ, ਬਾਕੀ ਠੰਡੀ ਠੁੰਡੀ ਹੈ, ਕੋਈ ਉਵੇਂ ਨਹੀਂ ਕੀ ਕੋਈ ਗੱਲ।
ਹਾਂ ਬਾਈ, ਬਾਕੀ ਥਣ ਥਣ ਨਿਖੜਵਾ।
ਹਾਂ, ਕੋਈ ਬਾਤ ਥਣ ਥੁਣ ਬਹੁਤ ਕੱਢੇ ਹੁੰਦੀ ਹੈ ਜੇ ਥਣ।
ਹਾਂ ਬਾਈ, ਬਾਕੀ ਆਰਡਰ ਬਹੁਤ ਕਮਾਲ ਦਾ।
ਹਾਂਜੀ
ਕਿੰਨਾ ਕੁ ਦੁੱਧ ਪਾ ਦੂ ਬਾਈ ਐਸਟੀਮੇਟ?
ਵੀਰੇ, ਜੈਸਾ ਹਿਸਾਬ ਨਾਲ ਵੱਛੀ ਆ, ਆਪਾਂ ਦੇ ਇੱਥੋਂ ਘਰੋਂ ਹੀ ਲਈ ਆ ਚਾਚੇ ਕੋਈ।
ਠੀਕ ਆ ਬਾਈ।
ਇਹਦੀ ਮਾਂ ਦਾ 27 ਕਿਲੋ ਦਾ ਰਿਕਾਰਡ ਆ, 20 ਕਿਲੋ ਦਾ ਦੇਣਾ ਚਾਹੀਦਾ ਇਹਨੂੰ।
ਠੀਕ ਆ, ਦੇਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ, ਉਵੇਂ ਨਹੀਂ ਜੀ, ਵੱਛੀ ਪੂਰੀ ਕੁਆਲਿਟੀ ਦੀ ਹੈ ਵੀਰੇ।
ਬਾਕੀ ਪਤਲੇ ਜਿਹੇ ਪਿੰਡੇ ਦੀ ਆ ਹਨਾ। ਹਾਂ ਬਾਈ, ਇਹ ਤਾਂ ਗੱਲ ਹੈਗੀ ਆਗੀ, ਪਤਲੇ ਪਿੰਡੇ ਦੀ ਆ। ਇਹਦਾ ਬਾਈ ਦੇਣ ਲੈਣ ਜਾਂ ਕੀ ਮੁੱਲ ਰਹੂ ਜਾਇਜ਼ ਆ?
ਇਹ ਵੀਰੇ ਮੰਗਣ ਨੂੰ ਜਿੰਨਾ ਮਰਜ਼ੀ ਮੰਗ ਲਈਏ, ਪਰ ਆਪਾਂ 65 ਮੰਗ ਲਈਏ, 70 ਮੰਗ ਲਈਏ, 62,000 ਦੀ ਵੱਛੀ ਦੇਵਾਂਗੇ।
ਠੀਕ ਆ ਬਾਈ, ਕਿੰਨੇ ਦੀ ਬਾਈ?
62,000।
62,000 ਦੀ ਬਾਈ ਕਹਿੰਦਾ ਬੱਸੀ ਦੇ ਦਾਂਗੇ। ਬਾਕੀ ਮੰਗਣ ਨੂੰ ਜਿੰਨਾ ਮਰਜ਼ੀ ਮੰਗ ਲਓ। ਬਾਕੀ ਸਾਈਨਿੰਗ ਸ਼ੂਨਿੰਗ ਵੀ ਚੰਗੀ ਆ, ਬੋਦੀ ਬਾਦੀ ਦੇਖ ਲਓ, ਕੰਨ ਕੁੰਨ ਛੋਟਾ।
ਪੂਰੀ ਵੀਰੇ, 20 ਤੋਂ ਘਟਦੀ ਨਹੀਂ ਜੀ ਦੁੱਧ, ਜਿਸ ਹਿਸਾਬ ਨਾਲ ਹੁਣ ਤੋਂ ਸਟਾਰਟਿੰਗ ਹੈ ਜੀ।
ਸਟਾਰਟਿੰਗ ਆ ਬਾਈ। ਹਾਂ, ਬਾਕੀ ਕਰਮ ਵਾਲੀ ਬੱਚੇ ਵੀ ਚੰਗੇ ਪਾਉਂਦੀ ਹੈਗੀ, ਕਿਤੇ ਬੱਸੀ ਦੇ ਦਿੰਦੀ ਬਹੁਤ ਚੰਗੀ ਹੁੰਦੀ।
ਹਾਂਜੀ ਹਾਂਜੀ, ਉੱਪਰ ਭਰਾਇਆ ਤਾਂ ਠੀਕ ਹੈ, ਚੰਗਾ ਸੀਗਾ ਜੀ, ਬਾਕੀ ਜੋ ਕਿਸਮਤ ਹੈ ਨੀ ਕਰਨਾ।
ਠੀਕ ਆ ਬਾਈ, ਬਾਕੀ ਜੋ ਕਿਸਮਤ ਆ। ਹਾਂ ਸਹੀ ਗੱਲ ਆ। ਤੇ ਇਹਦਾ ਮੁੱਲ ਬਾਈ ਨੇ ਆਪਾਂ ਨੂੰ ਦੱਸ ਹੀ ਦਿੱਤਾ 62,000 ਰੁਪਈਆ ਹਨਾ ਬਾਈ, ਦੇਣ ਲੈਣ।
ਹਾਂਜੀ, 62,000 ਜੀ।
ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਕੋਈ ਨਹੀਂ, ਕਰ ਦਾਂਗੇ, ਕਰ ਦਾਂਗੇ ਵੀਰੇ, ਕਿਹੜੀ ਗੱਲ।
ਠੀਕ ਆ ਬਾਈ, ਨਗ ਆਪਾਂ ਬਾਈ ਦੇ ਤੁਹਾਨੂੰ ਚਾਰੇ ਦਿਖਾਤੇ। ਚਾਰਾਂ ਨਗਾਂ ਚੋਂ ਕੋਈ ਵੀ ਨਗ ਕਿਸੇ ਵੀ ਵੀਰ ਦੇ ਪਸੰਦ ਆਉਂਦਾ ਤਾਂ ਨਗਾਂ ਨੂੰ ਪਸੰਦ ਕਰਕੇ ਖਰੀਦ ਸਕਦਾ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।